ਇਹਨਾਂ ਦਿਨੀਂ ਗਰਮੀ ਦਾ ਮੌਸਮ ਪੂਰੀ ਤਰ੍ਹਾਂ ਜ਼ੋਰ ਪਕੜਨ ਲੱਗਿਆ ਹੈ। ਪਾਰਾ ਰੋਜ਼ਾਨਾ ਅੱਗੇ ਵਧ ਰਿਹਾ ਹੈ। ਇਸ ਮੌਸਮ ਵਿੱਚ ਘਰ ਤੋਂ ਬਾਹਰ ਨਿਕਲਣਾ ਬਾਡੀ ਤੇ ਸਿਤਮ ਕਰਨ ਜੈਸਾ ਹੈ। ਗਰਮ ਮੌਸਮ ਅਤੇ ਤੇਜ਼ ਧੁੱਪ ਦੇ ਵਿੱਚ ਕੁਝ ਦੇਰ ਰਹਿਣ ਦੇ ਨਾਲ ਬਾਡੀ ਦੇ ਵਿੱਚ ਡੀਹਾਈਡਰੇਸ਼ਨ, ਲੂ ਲੱਗਣਾ, ਫੂਡ ਪੋਇਜ਼ਨਿੰਗ, ਟਾਈਫਾਇਡ, ਸਕਿਨ ਤੇ ਰੈਸ਼ਿਜ਼, ਪੀਲੀਆ, ਥਕਾਵਟ ਹੋਣਾ, ਸਿਰ ਦਰਦ ਹੋਣ ਜੈਸੀ ਪਰੇਸ਼ਾਨੀਆਂ ਹੋਣ ਲੱਗਦੀਆਂ ਹਨ। ਇਸ ਮੌਸਮ ਵਿੱਚ ਗਰਮੀ ਤੋਂ ਬਚਾਅ ਕਰਨ ਦੇ ਲਈ ਅਤੇ ਬਾਡੀ ਨੂੰ ਹਾਈਡਰੇਟ ਰੱਖਣ ਦੇ ਲਈ ਨੈਚੁਰਲ ਡਰਿੰਕਸ ਦਾ ਸੇਵਨ ਬੇਹੱਦ ਅਸਰਦਾਰ ਸਾਬਿਤ ਹੁੰਦਾ ਹੈ। ਗਰਮੀਆਂ ਦੇ ਮੌਸਮ ਵਿੱਚ ਹੋਣ ਵਾਲੀ ਬਿਮਾਰੀਆਂ ਤੋਂ ਬਚਾਅ ਕਰਨ ਦੇ ਲਈ Nariyal Pani ਦਵਾਈ ਦੀ ਤਰ੍ਹਾਂ ਕੰਮ ਕਰਦਾ ਹੈ। ਇਸ ਦਾ ਸੇਵਨ ਕਰਨ ਦੇ ਨਾਲ ਬਾਡੀ ਹਾਈਡਰੇਟ ਰਹਿੰਦੀ ਹੈ ਅਤੇ ਬਾਡੀ ਨੂੰ ਜ਼ਰੂਰੀ ਪੋਸ਼ਕ ਤੱਤਵ ਮਿਲਦੇ ਹਨ। ਗਰਮੀ ਦੀ ਬਿਮਾਰੀਆਂ ਤੋਂ ਬਚਾਅ ਕਰਨ ਦੇ ਵਿੱਚ ਕਾਰਬੋਨੇਟਿਡ ਡਰਿੰਕਸ ਦਾ ਸੇਵਨ ਕਰਨ ਦੇ ਬਜਾਏ ਨੈਚੁਰਲ ਡਰਿੰਕਸ ਦਾ ਸੇਵਨ ਕੀਤਾ ਜਾਏ ਤਾਂ ਸਿਹਤ ਨੂੰ ਬਹੁਤ ਫਾਇਦਾ ਮਿਲਦਾ ਹੈ। Nariyal Pani ਇੱਕ natural drink ਹੈ ਜੋ ਬਾਡੀ ਨੂੰ ਐਨਰਜੀ ਦਿੰਦਾ ਹੈ, ਕਮਜ਼ੋਰੀ, ਥਕਾਨ ਦੂਰ ਕਰਦਾ ਅਤੇ ਬਾਡੀ ਨੂੰ ਤਰੋ ਤਾਜ਼ਗੀ ਰੱਖਦਾ ਹੈ। ਦੇਸ਼ ਦੇ ਪ੍ਰਸਿੱਧ ਆਯੁਰਵੈਦਿਕ ਮਾਹਿਰ ਦੱਸਦੇ ਹਨ ਕਿ ਗਰਮੀਆਂ ਦੇ ਦਿਨਾਂ ਦੇ ਵਿੱਚ Nariyal Pani ਦਾ ਸੇਵਨ ਕਰਨ ਦੇ ਨਾਲ ਬਹੁਤ ਸਾਰੇ ਲਾਭਕਾਰੀ ਫਾਇਦੇ ਮਿਲਦੇ ਹਨ। ਗਰਮੀ ਵਿੱਚ Nariyal Pani ਦਾ ਜ਼ਿਆਦਾ ਤੋਂ ਜ਼ਿਆਦਾ ਸੇਵਨ ਕਰਨ ਦੇ ਨਾਲ ਪਾਚਨ ਤੰਤਰ ਤੰਦਰੁਸਤ ਰਹਿੰਦਾ ਅਤੇ ਬਾਡੀ ਹੈਲਦੀ ਰਹਿੰਦੀ ਹੈ। ਵਿਟਾਮਿਨ ਅਤੇ ਮਿਨਰਲਸ ਦੇ ਨਾਲ ਭਰਪੂਰ ਇਸ ਪਾਣੀ ਦਾ ਸੇਵਨ ਗਰਮੀ ਤੋਂ ਬਚਾਅ ਕਰਦਾ ਹੈ। ਇਸ ਦਾ ਸੇਵਨ ਕਰਨ ਦੇ ਨਾਲ ਗਰਮੀ ਦੇ ਵਿੱਚ ਸਕਿਨ ਤੋਂ ਲੈ ਕੇ ਬਾਡੀ ਵਿੱਚ ਹੋਣ ਵਾਲੀ ਬਿਮਾਰੀਆਂ ਤੱਕ ਤੋਂ ਬਚਾਅ ਹੁੰਦਾ ਹੈ। ਗਲੋਇੰਗ ਸਕਿਨ ਤੋਂ ਲੈ ਕੇ ਵਾਲਾਂ ਨੂੰ ਹੈਲਦੀ ਰੱਖਣ ਦੇ ਵਿੱਚ ਇਹ ਪਾਣੀ ਜਾਦੂਈ ਅਸਰ ਕਰਦਾ ਹੈ। ਸਭ ਤੋਂ ਖਾਸ ਗੱਲ ਇਹ ਹੈ ਕਿ ਹਰੇ ਨਾਰੀਅਲ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਹੁੰਦਾ ਹੈ, ਜੋ ਕਿ ਪਿਆਸ ਨੂੰ ਬੁਝਾਉਂਦਾ ਹੀ ਹੈ ਅਤੇ ਬਾਡੀ ਨੂੰ ਕਈ ਤਰ੍ਹਾਂ ਦੇ ਫਾਇਦੇ ਪਹੁੰਚਾਉਂਦਾ ਹੈ। ਇਸ ਵਿੱਚ ਮੌਜੂਦ ਪੋਸ਼ਕ ਤੱਤਵ ਦੀ ਗੱਲ ਕਰੀਏ ਤਾਂ ਇਸ ਵਿੱਚ ਪ੍ਰੋਟੀਨ, ਖਣਿਜ, vitamin, calcium, phosphorus, iron, iodine, chlorine, sulphur, potassium, magnesium, carbohydrate ਅਤੇ vitamin B A, B two ਦੇ ਨਾਲ ਹੀ ਬੀ ਫਾਈਵ ਦੀ ਭਰਪੂਰ ਮਾਤਰਾ ਹੁੰਦੀ ਹੈ। ਇਸ ਪਾਣੀ ਦਾ ਸੇਵਨ ਬਾਡੀ ਨੂੰ ਹਾਈਡਰੇਟ ਰੱਖਣ ਦੇ ਵਿੱਚ ਜਾਦੂਈ ਅਸਰ ਕਰਦਾ ਹੈ। ਗਰਮੀਆਂ ਦੇ ਦਿਨਾਂ ਵਿੱਚ ਜਿਸ ਤਰੀਕੇ ਦੇ ਨਾਲ ਸਾਡੇ ਬਾਡੀ ਦੇ ਵਿੱਚੋਂ ਪਸੀਨਾ ਨਿਕਲਦਾ ਹੈ ਤਾਂ ਅਜਿਹੇ 'ਚ ਅਸੀਂ ਹਰੇ Nariyal Pani ਦਾ ਯੂਜ਼ ਕਰਦੇ ਹਾਂ ਤਾਂ ਉਸ ਦੇ ਨਾਲ ਸਾਨੂੰ ਬਹੁਤ ਸਾਰੇ ਲਾਭਕਾਰੀ ਮਿਨਰਲਸ ਮਿਲਦੇ ਹਨ, ਜੋ ਕਿ ਗਰਮੀਆਂ ਦੇ ਵਿੱਚ ਉਸ ਮਿਨਰਲਸ ਦੀ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਲੋੜ ਹੁੰਦੀ ਹੈ। ਦੂਸਰੇ ਨੰਬਰ ਤੇ ਗੱਲ ਕਰੀਏ ਤਾਂ Nariyal Pani ਦੇ ਵਿੱਚ ਕੈਲਸ਼ੀਅਮ ਅਤੇ ਮੈਗਨੀਸ਼ੀਅਮ ਜ਼ਿਆਦਾ ਮਾਤਰਾ ਦੇ ਵਿੱਚ ਹੁੰਦਾ ਹੈ। ਕੈਲਸ਼ੀਅਮ ਹੱਡੀਆਂ ਅਤੇ ਦੰਦਾਂ ਨੂੰ ਮਜ਼ਬੂਤ ਬਣਾਉਣ ਦੇ ਵਿੱਚ ਸਹਾਇਤਾ ਕਰਦਾ ਹੈ। ਮੈਗਨੀਸ਼ੀਅਮ ਹੱਡੀਆਂ ਨੂੰ ਸਹੀ ਢੰਗ ਦੇ ਨਾਲ ਕਾਰਜ ਕਰਨ ਦੇ ਵਿੱਚ ਸਹਾਇਤਾ ਕਰਦਾ ਹੈ।
ਤਾਂ ਅਜਿਹੇ 'ਚ ਗਰਮੀਆਂ ਦੇ ਦਿਨਾਂ ਵਿੱਚ ਸਾਨੂੰ ਕੈਲਸ਼ੀਅਮ ਦੀ ਵੀ ਜ਼ਰੂਰਤ ਹੁੰਦੀ ਹੈ, ਤਾਂ ਅਸੀਂ ਨਾਰੀਅਲ ਪਾਣੀ ਦਾ ਸੇਵਨ ਕਰਕੇ ਕੈਲਸ਼ੀਅਮ ਦੀ ਜਿਹੜੀ ਕੁਆਂਟਿਟੀ ਹੈ ਉਸ ਨੂੰ ਅਸੀਂ ਪੂਰਾ ਕਰ ਸਕਦੇ ਹਾਂ। ਸਭ ਤੋਂ ਖਾਸ ਗੱਲ ਇਹ ਹੈ ਕਿ ਨਾਰੀਅਲ ਪਾਣੀ ਨੂੰ ਹਰ ਕੋਈ ਇਸਤੇਮਾਲ ਕਰ ਸਕਦਾ ਹੈ, ਯਾਨੀ ਹਰ ਕੋਈ ਇਸ ਦਾ ਸੇਵਨ ਕਰ ਸਕਦਾ ਹੈ, ਚਾਹੇ ਉਹ ਡਾਇਬਟਿਕ ਪੇਸ਼ੈਂਟ ਹੈ, ਚਾਹੇ ਉਹ ਦਿਲ ਦਾ ਰੋਗੀ ਹੈ। ਬੱਚਿਆਂ ਨੂੰ ਵੀ ਖਾਸ ਕਰ ਨਾਰੀਅਲ ਪਾਣੀ ਗਰਮੀਆਂ ਦੇ ਦਿਨਾਂ ਦੇ ਵਿੱਚ ਜ਼ਰੂਰ ਪਿਆਉਣਾ ਚਾਹੀਦਾ ਹੈ, ਕਿਉਂਕਿ ਬੱਚੇ ਖੇਡਦੇ ਕੁੱਦਦੇ ਰਹਿੰਦੇ ਹਨ, ਉਸ ਦੇ ਨਾਲ ਉਹਨਾਂ ਦੀ ਜਿਹੜੀ ਐਨਰਜੀ ਡਾਊਨ ਹੁੰਦੀ ਹੈ। ਤਾਂ ਅਜਿਹੇ 'ਚ ਰੋਜ਼ਾਨਾ ਅਸੀਂ ਬੱਚਿਆਂ ਨੂੰ ਨਾਰੀਅਲ ਪਾਣੀ ਦੇਵਾਂਗੇ ਤਾਂ ਉਹਨਾਂ ਦੀ ਬੋਨਸ ਵੀ ਮਜ਼ਬੂਤ ਹੋਣਗੇ, ਯਾਨੀ ਹੱਡੀਆਂ। ਕੈਲਸ਼ੀਅਮ ਅਸੀਂ ਦੱਸਿਆ ਕਿ ਇਸ ਨਾਰੀਅਲ ਪਾਣੀ ਦੇ ਵਿੱਚ ਜ਼ਿਆਦਾ ਮਾਤਰਾ ਦੇ ਵਿੱਚ ਹੁੰਦਾ ਹੈ, ਮੈਗਨੀਸ਼ੀਅਮ ਜ਼ਿਆਦਾ ਹੁੰਦਾ ਹੈ, ਤਾਂ ਬੱਚਿਆਂ ਨੂੰ ਵੀ ਨਾਰੀਅਲ ਪਾਣੀ ਦੀ ਆਦਤ ਸਾਨੂੰ ਜ਼ਰੂਰ ਪਾਉਣੀ ਚਾਹੀਦੀ ਹੈ ਤਾਂ ਕਿ ਗਰਮੀ ਤੋਂ ਅਸੀਂ ਬਚ ਸਕੀਏ, ਕਿਉਂਕਿ ਨਾਰੀਅਲ ਪਾਣੀ ਦੀ ਤਾਸੀਰ ਹੈ ਜਿਹੜੀ ਠੰਡੀ ਹੁੰਦੀ ਹੈ। ਅਜਿਹੇ 'ਚ ਸਾਨੂੰ ਗਰਮੀ ਦੇ ਵਿੱਚ ਜੋ ਵੀ ਕਮੀਆਂ ਮਹਿਸੂਸ ਹੁੰਦੀ ਹੈ, ਡੀਹਾਈਡਰੇਸ਼ਨ ਹੁੰਦਾ ਹੈ, ਅਜਿਹੀ ਤਮਾਮ ਚੀਜ਼ਾਂ ਦੇ ਵਿੱਚੋਂ ਸਾਨੂੰ ਨਾਰੀਅਲ ਪਾਣੀ ਸਾਡੀ ਬਾਡੀ ਨੂੰ ਐਨਰਜੈਟਿਕ ਕਰਦਾ ਹੈ ਅਤੇ ਮਿਨਰਲਸ ਦੇ ਲਾਭਕਾਰੀ ਗੁਣ ਸਾਡੀ ਬਾਡੀ ਨੂੰ ਪਹੁੰਚਾਉਂਦਾ ਹੈ। ਤਾਂ ਆਮ ਖਬਰਾਂ ਨਾਲੋਂ ਹਟ ਕੇ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਇਹ ਤੁਹਾਨੂੰ ਸਿਹਤ ਪੱਖੀ ਕਿਵੇਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਜ਼ਿਆਦਾ ਤੋਂ ਜ਼ਿਆਦਾ ਇਸ ਖਬਰ ਨੂੰ ਲਾਈਕ ਸ਼ੇਅਰ ਕਰੋ।